ਲਾਈਵ ਕੱਟ ਦਿੰਦੇ ਨੇ। ਇਹਨਾਂ ਦੋਵਾਂ ਲਾਈਵ ਨੂੰ ਤੁਸੀਂ ਜੋੜ ਕੇ ਖਬਰ ਨੂੰ ਬਣਾ ਸਕਦੇ ਹੋ। ਤੇ ਇਹ ਬੇਨਤੀ ਮੈਂ ਦੁਬਾਰਾ ਫਿਰ ਕਰਦਾ ਵਾਂ। ਉਸ ਤੋਂ ਬਾਅਦ ਅਸੀਂ ਨੌਜਵਾਨਾਂ ਨੂੰ ਆਖਿਆ ਵੀ ਫੌਜੀ ਪਿੱਛੇ ਹਟ ਗਏ ਨੇ, ਅੱਕ ਗਏ ਨੇ, ਦੁਖੀ ਹੋ ਗਏ ਨੇ, ਪਰ ਫੌਜੀਆਂ ਨੇ ਜਿਹੜਾ ਸੜਕ ਦੇ ਉੱਤੇ ਟਰੈਕਟਰਾਂ ਦੀ ਭੰਨ ਤੋੜ ਕੀਤੀ ਤੇ ਬਜ਼ੁਰਗਾਂ ਨੂੰ ਟਰਾਲੀ 'ਚ ਟਰਾਲੀਆਂ 'ਚ ਜਾ ਕੇ ਮਾਰ ਕੁੱਟ ਕੀਤੀ ਤੇ ਜੈ ਸ਼੍ਰੀ ਰਾਮ ਦੇ ਨਾਅਰੇ ਵੀ ਲਾਏ ਨੇ। ਕਈ ਬੰਦਿਆਂ ਨੇ ਦੱਸਿਆ ਵੀ ਉਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ ਨੇ ਤੇ ਫਿਰਕਾ ਪ੍ਰਸਤ ਹੋਣ ਦਾ ਸਬੂਤ ਵੀ ਦਿੱਤਾ ਹੈ ਕਿ ਅਸੀਂ ਆਰਐਸਐਸ ਦੇ ਜਾਂ ਸੰਘ ਦੇ ਬੰਦੇ ਆ। ਸੋ ਹੁਣ ਮਸਲਾ ਇਹ ਹੈ ਕਿ ਕਿਸਾਨ ਆਗੂ ਸਾਨੂੰ ਕਾਲ ਤਾਂ ਦੇ ਦਿੰਦੇ ਨੇ, ਨਾ ਤਾਂ ਸਾਨੂੰ ਮਸ਼ੀਨਾਂ ਲਿਜਾਣ ਦਿੰਦੇ, ਨਾ ਸਾਨੂੰ ਬਖਤਰਬੰਦ ਟਰੈਕਟਰ ਲਿਜਾਣ ਦਿੰਦੇ ਤੇ ਨੌਜਵਾਨਾਂ ਨੂੰ ਅੱਗੇ ਤਾਂ ਕਰ ਦਿੰਦੇ ਨੇ, ਪਰ ਉਹਨਾਂ ਦੀ ਸੁਰੱਖਿਆ ਦਾ ਬਿਲਕੁਲ ਵੀ ਨਹੀਂ ਸੋਚਦੇ। ਸਾਨੂੰ ਜ਼ਰੂਰੀ ਹੈ ਮਸ਼ੀਨਾਂ ਦੀ ਲੋੜ ਪਏਗੀ ਤੇ ਬਖਤਰਬੰਦ ਟਰੈਕਟਰਾਂ ਦੀ ਲੋੜ ਪਏਗੀ। ਚਾਹੇ ਸ਼ਾਂਤਮਈ ਕਰਨਾ ਹੀ ਹੈ ਤਾਂ ਫਿਰ ਉਹਨਾਂ ਨੂੰ, ਕਿਸਾਨ ਆਗੂਆਂ ਨੂੰ ਖੁਦ ਆਪਣੇ ਝੰਡੇ ਲੈ ਕੇ ਤੇ ਸ਼ਾਂਤਮਈ ਅੱਗੇ ਵਧਣਾ ਚਾਹੀਦਾ ਤੇ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ, ਨਹੀਂ ਤਾਂ ਫਿਰ ਇਸੇ ਤਰ੍ਹਾਂ ਹੀ ਸ਼ਹਾਦਤਾਂ ਹੁੰਦੀਆਂ ਰਹਿਣਗੀਆਂ। ਅੱਜ ਖਨੌਰੀ ਬਾਰਡਰ ਤੇ ਦੋ ਸ਼ਹੀਦ ਹੋਏ ਨੇ, ਹੋ ਸਕਦਾ ਤਿੰਨ ਹੋਣ, ਕੱਲ੍ਹ ਨੂੰ ਇਸ ਤੋਂ ਵੀ ਵਧਣਗੇ। ਸੋ ਇਹਦੀ ਚੰਗੀ ਤਰ੍ਹਾਂ ਰਣਨੀਤੀ ਤਿਆਰ ਕੀਤੀ ਜਾਵੇ। ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਦਾ ਤੇ ਪੰਧੇਰ ਸਾਹਿਬ ਨੂੰ ਵੀ ਖਨੌਰੀ ਆਓ, ਇੱਥੇ ਹਾਜ਼ਰੀ ਭਰੋ, ਸਾਨੂੰ ਕੋਈ ਰਣਨੀਤੀ ਦਿਓ। ਅੱਜ ਅਭਿਮਨਿਊ ਜੀ ਮਿਲੇ ਸਨ ਉੱਥੇ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਤੁਸੀਂ ਕਰ ਕੀ ਰਹੇ ਹੋ? ਉਹ ਕਹਿੰਦਾ ਜੀ ਮਸ਼ੀਨਾਂ ਨਹੀਂ ਆਉਣ ਦਿੰਦੇ। ਮੈਂ ਮਸ਼ੀਨਾਂ ਨਹੀਂ ਆਉਣ ਦਿੰਦੇ, ਆਪਾਂ ਬਖਤਰਬੰਦ ਟਰੈਕਟਰ ਤਾਂ ਤਿਆਰ ਕਰ ਸਕਦੇ ਹਾਂ, ਘੱਟੋ ਘੱਟ ਮੁੰਡੇ ਤਾਂ ਬਚੇ ਰਹਿਣ, ਉਹਨਾਂ ਨੂੰ ਸੱਟਾਂ ਤਾਂ ਲੱਗਣ, ਅਗਲੇ ਸਿੱਧੀਆਂ ਮਾਰਦੇ ਨੇ। ਉਹਦਾ ਉਹ ਕੈਸੇ ਤਿਆਰ ਹੋਣਗੇ? ਮੈਂ ਕਿਹਾ ਤੂੰ ਮੈਨੂੰ ਪੱਤਰੇ ਲੋਹੇ ਦੇ ਲਿਆ ਦੇ, ਇੱਕ ਵੈਲਡਿੰਗ ਸੈੱਟ ਲਿਆ ਦੇ ਤੇ ਮੈਂ ਆਪੇ ਤਿਆਰ ਕਰ ਦਿੰਦਾ ਤੈਨੂੰ। ਉਹਦੇ ਵਿੱਚ ਕੱਚ ਦੀ ਸ਼ੀਲਡ ਅੱਗੇ ਲੱਗ ਕੇ ਤੇ ਅੱਗੇ ਜਾਲੀ ਲੱਗ ਜਾਏਗੀ ਟੁੱਟੇ ਨਾ, ਤੇ ਉਹਦੇ ਵਿੱਚ ਟਰੈਕਟਰ ਤਿਆਰ ਹੋ ਜਾਣਗੇ ਦੋ ਤਿੰਨ। ਇਹ ਕਿੱਡੀ ਕੋਈ ਗੱਲ ਹੈ? ਪਰ ਜੇ ਕਰਨੇ ਹੋਣ ਤਾਂ ਹੈ ਨਾ, ਆਪਾਂ ਇਹ ਜਿਹੜੇ ਨੀਤੀ ਅਪਣਾਈ ਹੋਈ ਹੈ ਵੀ ਵੱਧ ਤੋਂ ਵੱਧ ਮਾਰ ਖਾਈਏ ਤੇ ਆਪਣੀਆਂ ਮੰਗਾਂ ਮਨਵਾਈਏ। ਤੇ ਜਿਹਦਾ ਹੁਣ ਕੱਲਾ ਕੱਲਾ ਪੁੱਤ ਮਰ ਗਿਆ, ਦੋ ਭੈਣਾਂ ਦਾ ਭਰਾ ਮਰ ਗਿਆ, ਉਹਨੂੰ ਜਾ ਕੇ ਪੁੱਛੋ ਨਾ। ਹੁਣ ਮੇਰੀ ਇੱਕ ਅੱਖ ਗਵਾਚੀ ਹੈ, ਮੈਨੂੰ ਪਤਾ ਨਾ ਵੀ ਕੀ ਪਰਿਵਾਰ ਦੇ ਉੱਤੇ ਕੀ ਅਸਰ ਪੈਂਦਾ ਇਸ ਚੀਜ਼ ਦਾ, ਬੱਚਿਆਂ ਤੇ ਕੀ ਪੈਂਦਾ, ਆਪਣੀ ਮਨੋਬਲ ਦੇ ਉੱਤੇ ਕੀ ਅਸਰ ਪੈਂਦਾ। ਭਾਵੇਂ ਕਿ ਆਪਾਂ ਭਾਵੇਂ ਆਪਣੇ ਆਪ ਨੂੰ ਬੜੇ ਸਮਝਦੇ ਹਾਂ, ਫੁਕਰੇ ਹਾਂ, ਪਾਡੇ ਹਾਂ, ਬੜੇ ਦਲੇਰ ਬਣਨੇ ਹਾਂ, ਪਰ ਫਰਕ ਤਾਂ ਹੁੰਦਾ ਇਹਨਾਂ ਗੱਲਾਂ ਦਾ। ਸੋ ਇਸ ਕਰਕੇ ਜਿਹੜਾ ਇੱਕ ਨੌਜਵਾਨ, ਦੋ ਨੌਜਵਾਨ ਸ਼ਹੀਦ ਹੋਏ ਨੇ ਅੱਜ, ਸਿਰ 'ਚੋਂ ਗੋਲੀਆਂ ਆਰ ਪਾਰ ਹੋਈਆਂ ਨੇ, ਸਿੱਧੀ ਪੱਕੀ ਗੋਲੀ ਮਾਰੀ ਏ ਤੇ ਦੂਜੇ ਦੇ ਇੱਥੇ ਧੌਣ ਦੇ ਉੱਤੇ ਪਲੈਨਟ ਬੰਬ ਇੱਥੇ ਵੱਜਾ ਉਹਦੇ। ਤਾਂ ਉਹ ਯਾਰੀਆਂ ਜਿਹੜੀਆਂ ਇਹ ਗੱਲਾਂ ਨੇ, ਆਪਾਂ ਕਿਉਂ ਨੌਜਵਾਨਾਂ ਨੂੰ ਫਿਰ ਕਾਲ ਕਰਕੇ ਮਰਵਾ ਰਹੇ ਹਾਂ? ਆਪਾਂ ਕੋਈ ਰਣਨੀਤੀ ਤਿਆਰ ਕਰੀਏ। ਸੋ ਮੈਂ ਇਹ ਚਾਹੁੰਦਾ ਵੀ ਆਪਾਂ ਨੌਜਵਾਨ ਸਾਰੇ ਜਿਹੜੇ ਇਲਾਕੇ ਦੇ ਆ, ਆਪਾਂ ਇੱਕ ਫਰੰਟ ਤੇ ਇਕੱਠੇ ਹੋਈਏ, ਆਪਾਂ ਸਾਰੇ ਇਕੱਠੇ ਹੋ ਕੇ ਸਲਾਹ ਮਸ਼ਵਰਾ ਕਰੀਏ। ਜੇ ਲੜਨਾ ਹੀ ਹੈ ਤਾਂ ਫਿਰ ਵਿਉਂਤਬੰਦੀ ਨਾਲ ਲੜੀਏ, ਤੇ ਜੇ ਉਹਨਾਂ ਨਾਲ ਗੱਲਬਾਤ ਵੀ ਆਪਾਂ ਕਰ ਸਕਦੇ ਹਾਂ, ਆਪਾਂ ਏਡੇ ਮਾੜੇ ਨਹੀਂ ਹੈਗੇ ਜਾ ਕੇ। ਤੇ ਜੇ ਆਪਾਂ ਭੰਨਣਾ ਹੀ ਅਸਲ 'ਚ ਜੇ ਚਾਹੁੰਦੇ ਨਹੀਂ ਇਹ ਦਿੱਲੀ ਜਾਣਾ, ਸਿਰਫ ਇੱਕ ਸਿਰਫ ਦਬਾਅ ਬਣਾਉਣਾ ਚਾਹੁੰਦੇ ਨੇ, ਫਿਰ ਮੁੰਡੇ ਨਾ ਮਰਵਾਈਏ।
ਫਿਰ ਦਬਾਅ ਬਣਾਉਣ ਦਾ ਆਪਣਾ ਤਰੀਕਾ ਬਦਲੋ ਤੇ ਜੇ ਅਸੀਂ ਜਾਣਾ ਚਾਹੁੰਦੇ ਹਾਂ ਤਾਂ ਫਿਰ ਮਸ਼ੀਨਾਂ ਅੱਗੇ ਕਰੋ, ਬਖਤਰਬੰਦ ਟਰੈਕਟਰ ਅੱਗੇ ਕਰੋ, ਇਹਨੂੰ ਭੰਨੋ, ਹਰ ਅੱਗੇ ਨਾ ਵਧੋ, ਆਪਣੀ ਨੀਤੀ ਤੇ ਚੱਲੋ, ਜਾ ਕੇ ਗੜ੍ਹੀ ਬਹਿ ਜਾਓ, ਇਹਨਾਂ ਦੀ ਇਹਨਾਂ ਦੀ ਆਕੜ ਭੰਨੋ ਜੇ ਭੰਨਣੀ ਇਹਦਾ। ਸੋ ਹੁਣ ਅੱਜ ਜਿਹੜਾ ਉੱਥੇ ਮਾਹੌਲ ਬਣਿਆ ਸੀ, ਅੱਜ ਹਵਾਈ ਜਹਾਜ਼ ਤੱਕ ਉੱਥੇ ਤਿੰਨ ਲੜਾਕੂ ਜਹਾਜ਼ ਨੀਵੇਂ ਨੀਵੇਂ ਸਾਡੇ ਸਿਰਾਂ ਦੇ ਉੱਤੋਂ ਦੀ ਲੰਘ ਕੇ ਗਏ ਨੇ ਕਣਕਾਂ 'ਚੋਂ, ਤੇ ਜਿੰਨੇ ਉਹਨਾਂ ਨੇ ਬੰਬ ਵਰਾ ਦਿੱਤੇ ਨੇ, ਉਹਨਾਂ ਨੇ ਆਪਣੇ ਵੱਲੋਂ ਕੋਈ ਕਸਰ ਛੱਡੀ ਕੋਈ ਨਹੀਂ, ਕੋਈ ਕਸਰ ਨਹੀਂ ਛੱਡੀ ਉਹਨਾਂ ਨੇ। ਇੱਧਰੋਂ ਕੋਈ ਚੀਜ਼ ਹੈ ਹੀ ਨਹੀਂ ਲੜਨ ਵਾਸਤੇ ਤੇ ਉਧਰੋਂ ਸਾਰਾ ਕੁਝ ਹੀ, ਇੱਧਰੋਂ ਇਕੱਲੇ ਖਾਲੀ ਹੱਥ ਲਲਕਾਰੇ। ਮੈਂ ਇਤਿਹਾਸ 'ਚ ਪੜ੍ਹਿਆ ਸੀ ਵੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਗੁਰਦਾਸ ਨੰਗਲ ਦੀ ਗੜ੍ਹੀ 'ਚ ਘੇਰਾ ਪਿਆ ਤੇ ਸਿੰਘ ਅੰਦਰੋਂ ਖਾਲੀ ਹੱਥ ਨਿਕਲਦੇ ਤੇ ਉਹਨਾਂ ਦਾ ਰਾਸ਼ਨ ਪਾਣੀ ਦੇ ਘੋੜੇ ਪੱਠੇ ਖੋਹ ਕੇ ਲੈ ਜਾਂਦੇ, ਕੁਛ ਸ਼ਹੀਦ ਹੋ ਜਾਂਦੇ, ਕੁਛ ਖੋਹ ਕੇ ਲੈ ਜਾਂਦੇ। ਇੱਥੇ ਅੱਖਾਂ ਨਾਲ ਵੇਖਿਆ ਸਾਰਾ ਕੁਝ, ਇੱਥੇ ਲੜਾਈ ਹੁੰਦੀ ਅੱਖਾਂ ਨਾਲ ਵੇਖੀ ਹੈ। ਪਰਾਲੀ ਦੀ ਜ਼ਿੰਮੇਵਾਰੀ ਮੇਰੀ ਹੈ, ਸੈਫੀ ਜਥੇਬੰਦੀ ਨੇ ਪਰਾਲੀ ਚੁਕਾਈ ਹੈ, ਮੈਂ ਪਰਾਲੀ ਚੁਕਾਈ ਹੈ, ਪਰਚਾ ਮੇਰਾ ਹੋਣਾ ਚਾਹੀਦਾ ਹੈ, ਖਰਚਾ ਮੈਨੂੰ ਪੈਣਾ ਚਾਹੀਦਾ, ਕਿਸੇ ਹੋਰ ਨੂੰ ਫੜਿਓ ਨਾ ਬਿਲਕੁਲ ਵੀ ਜਾ ਕੇ। ਤੇ ਉੱਥੇ ਧੂੰਆਂ ਦਿੱਤਾ, ਉੱਤੇ ਮਿਰਚਾਂ ਮੁੰਡਿਆਂ ਨੇ ਲਿਆ ਕੇ ਸੁੱਟੀਆਂ ਤੇ ਉਹਨਾਂ ਦੇ ਨਾਸਾਂ 'ਚ ਜਦੋਂ ਉਹਨਾਂ ਦਾ ਦਮ ਘੁੱਟਿਆ, ਫਿਰ ਉਹ ਮੋਰਚਿਆਂ ਤੋਂ ਉੱਤਰ ਕੇ ਥੱਲੇ ਆਏ ਨੇ। ਫਿਰ ਉਹ ਕਣਕਾਂ 'ਚ ਸਾਡੇ ਨਾਲ ਆ ਕੇ ਖਲੋਤੇ ਰਹੇ ਨੇ। ਮੈਂ ਇਹਨਾਂ ਨੂੰ ਵਾਹਣੇ ਤੇ ਪਾ ਕੇ ਰੱਖੀ, ਇਹਨਾਂ ਦੋ ਮੁੰਡੇ ਸ਼ਹੀਦ ਕਰਾਏ ਨੇ, ਜਿੰਨੇ ਕੁ ਜੋਗਾ ਉਹਨਾਂ ਕੋਲ ਲੜੇ ਹਾਂ ਅਸੀਂ। ਬਾਕੀ ਇਹ ਗੱਲ ਹੈ ਵੀ ਜਿਹੜੇ ਹੁਣ ਕਿਸਾਨ ਆਗੂ ਨੇ ਉਹ ਰਣਨੀਤੀ ਤਿਆਰ ਕਰੋ, ਆਓ ਕੁਛ ਨਹੀਂ ਹੋ ਗਿਆ, ਜੇ ਪੰਗਾ ਲੈ ਹੀ ਲਿਆ ਇਹਨਾਂ ਨੂੰ ਪਿੱਛੇ ਨਹੀਂ ਹਟਣਾ। ਹੁਣ ਤੇ ਆਪਾਂ ਮੁੰਡੇ ਵੀ ਮਰਵਾ ਲਏ ਨੇ, ਹੁਣ ਨਹੀਂ ਪਿੱਛੇ ਹਟਿਆ ਜਾਣਾ। ਹੁਣ ਜੇ ਪਿੱਛੇ ਹਟਾਂਗੇ ਹੁਣ ਪੱਲੇ ਕੁਝ ਨਹੀਂ ਜੇ ਰਹਿ ਜਾਣਾ। ਹੁਣ ਆਪਾਂ ਲੜਨਾ ਹੈ, ਹੁਣ ਇਹਨੂੰ ਆਪਾਂ ਭੰਨਣਾ ਹੀ ਭੰਨਣਾ। ਹੁਣ ਇਹਨਾਂ ਦੀ ਅਣਖ ਭੰਨਣੀ, ਇਹਨਾਂ ਦੀ ਆਕੜ ਭੰਨਣੀ ਹੈ। ਜਿਹੜੀ ਉੱਥੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ, ਬਜ਼ੁਰਗਾਂ ਨੂੰ ਟਰਾਲੀਆਂ ਜਿਹਨਾਂ ਨੇ ਡੰਡੇ ਮਾਰੇ ਨੇ, ਟਰੈਕਟਰ ਭੰਨੇ ਨੇ, ਗੱਡੀਆਂ ਭੰਨੀਆਂ ਨੇ, ਇੱਕ ਦੋ ਮੋਟਰਸਾਈਕਲਾਂ ਨੂੰ ਅੱਗਾਂ ਲਾਈਆਂ ਨੇ, ਦੋ ਮੁੰਡੇ ਸ਼ਹੀਦ ਕੀਤੇ ਨੇ, ਚਾਲੀ ਪੰਜਾਹ ਨੂੰ ਸੱਟਾਂ ਲਾਈਆਂ ਨੇ। ਅੱਜ ਭਾਈ ਸਵਰਨ ਸਿੰਘ ਹੋਰੀਂ ਉੱਥੇ ਸਨ ਤੇ ਹੋਰ ਵੀ ਕਈ ਸਿੰਘ ਆਏ ਸਨ ਇੱਧਰੋਂ ਬਠਿੰਡੇ ਵੱਲੋਂ, ਉਹਨਾਂ ਨੇ ਆਪਣੀ ਅੱਖਾਂ ਨਾਲ ਸੀਨ ਵੇਖਿਆ ਸਾਰਾ ਵੀ ਉੱਥੇ ਕੀ ਬਣਦਾ ਰਿਹਾ। ਉਹਨਾਂ ਨੇ ਮੈਨੂੰ ਪਰਾਲੀ ਦੀ ਸਲਾਹ ਦਿੱਤੀ ਤੇ ਮੈਂ ਸਗੋਂ ਉਦੋਂ ਟਾਲਦਾ ਰਿਹਾ, ਮੈਂ ਕਿਹਾ ਜੀ ਬੜਾ ਔਖਾ ਕੰਮ ਹੈ। ਜਦੋਂ ਸਿੰਘ ਸ਼ਹੀਦ ਹੋ ਗਏ ਨਾ ਫਿਰ ਰਿਹਾ ਨਹੀਂ ਗਿਆ, ਫਿਰ ਮੈਨੂੰ ਇਹ ਸੀ ਅੱਖ 'ਚ ਪੈਣਾ ਤੇ ਕਾਹਨੂੰ ਉੱਧਰ ਜਾਣਾ। ਫਿਰ ਮੈਂ ਜਾ ਕੇ ਉੱਥੇ ਉੱਥੇ ਮੁੰਡਿਆਂ ਨੂੰ ਪ੍ਰੇਰ ਕੇ ਲੈ ਗਿਆ। ਉਹ ਬਸ ਇੱਕ ਵਾਰੀ ਜਦੋਂ ਉਹ ਔਖੇ ਜਿਹੇ ਹੋਏ ਆ ਗਏ, ਸਾਡੀ ਪਰਾਲੀ ਚੁੱਕ ਦਿਓ, ਮੈਂ ਕਿਹਾ ਵੀ ਤੂੰ ਸਾਡਾ ਪਰਚਾ ਕਰਾ ਲਈ, ਨਹੀਂ ਤੇ ਮੈਂ ਕਿਹਾ ਜੇ ਅੜੇਗਾ ਤੇ ਫਿਰ ਹੁਣ ਤੈਨੂੰ ਪਤਾ ਹੀ ਇੱਥੇ ਕੀ ਬਣਨਾ, ਸਾਡੇ ਬੰਦੇ ਸ਼ਹੀਦ ਹੋਏ ਨਾ, ਸਾਨੂੰ ਗੁੱਸਾ ਹੈ। ਫਿਰ ਜਦ ਚੁੱਕ ਕੇ ਉੱਧਰੋਂ ਪਰਾਲੀ ਚੁੱਕ ਕੇ ਤੁਰਨ ਲੱਗ ਗਏ, ਇੱਧਰੋਂ ਖਾਲੀ ਲੈਣ ਆਉਣ ਲੱਗ ਗਏ, ਉਹ ਭਰ ਕੇ ਜਾਣ ਲੱਗ ਗਈ। ਤੇ ਫਿਰ ਧੂੰਆਂ ਜਦੋਂ ਉਹਨੇ ਨਾਸਾਂ ਹੇਠ ਆਇਆ, ਫਿਰ ਉਹਨਾਂ ਨੂੰ ਵੀ ਸਾਡੇ ਬਰਾਬਰ ਆ ਕੇ ਖਲੋਣਾ ਪਿਆ ਕਣਕਾਂ 'ਚ। ਤਿੰਨ ਲੜਾਕੂ ਹਵਾਈ ਜਹਾਜ਼ ਸਾਡੇ ਸਿਰਾਂ ਦੇ ਉੱਤੋਂ ਲੰਘੇ ਨੇ ਤੇ ਪੂਰਾ ਜੰਗ ਦਾ ਮਾਹੌਲ ਏ, ਬਿਲਕੁਲ ਨਾ ਬਰਾਬਰੀ ਦੀ ਲੜਾਈ ਏ। ਇੱਧਰ ਖਾਲੀ ਹੱਥ ਨੇ, ਉਧਰ ਗੋਲੇ ਨੇ, ਪੈਲੈਂਟਾਈਨ ਬੰਬ ਨੇ, ਉਧਰ ਅੱਥਰੂ ਗੈਸ ਦੇ ਗੋਲੇ ਨੇ, ਬਾਰਾਂ ਬੋਰ ਦੇ ਗੋਲੇ ਨੇ, ਪੱਕੀਆਂ ਗੋਲੀਆਂ ਨੇ, ਕੋਈ ਕਸਰ ਨਹੀਂ ਜੇ ਛੱਡਦੇ ਪਏ। ਸੋ ਇਹ ਜਿਹੜੀ ਗੱਲ ਏ, ਇਹ ਸਾਰੇ ਬਾਹਰਲੇ ਦੇਸ਼ਾਂ ਵਾਲੇ ਮੁੰਡੇ ਖਾਸ ਕਰਕੇ ਇਹਨੂੰ ਪੇਜਾਂ ਤੇ ਪਾਓ, ਆਪਣੇ ਤਰੀਕੇ ਨਾਲ ਦੱਸੋ, ਜੇ ਮੈਨੂੰ ਦੱਸਣਾ ਨਹੀਂ ਆਉਂਦਾ ਤੇ ਆਪਣੇ ਤਰੀਕੇ ਨਾਲ ਦੱਸੋ ਵੀ ਐਡਾ ਵੱਡਾ ਜ਼ੁਲਮ ਹੋ ਰਿਹਾ ਇੱਥੇ।
ਤੇ ਬਾਹਰਲੇ ਦੇਸ਼ਾਂ ਦੇ ਵਿੱਚ ਆ ਜਿਹੜੇ ਗਾਉਣ ਵਾਲੇ ਨੇ ਹੁਣ ਮਰ ਗਏ ਨੇ, ਇਹਨਾਂ ਨੂੰ ਹੁਣ ਹੁਣ ਇਹਨਾਂ ਨੂੰ ਆਖ ਹੁਣ ਸਾਡੇ ਵਾਸਤੇ ਬੋਲੋ ਕੁਛ, ਖਨੌਰੀ ਬਾਰਡਰ ਤੇ ਆਵੋ। ਖਨੌਰੀ ਬਾਰਡਰ ਨੇ ਤਾਂ ਆਪਣਾ ਕਰ ਵਿਖਾਇਆ, ਇਲਾਕੇ ਨੇ ਤਾਂ ਆਪਣਾ ਕਰ, ਇਲਾਕੇ ਦੇ ਦੋ ਸ਼ਹੀਦ ਅਸੀਂ ਕਰਾ ਲਏ ਨੇ, ਕਿੰਨੀਆਂ ਸੱਟਾਂ ਮਾਰ ਲਈਆਂ। ਸ਼ੰਭੂ ਤੇ ਕੀ ਹੋ ਗਿਆ ਮੈਨੂੰ ਨਹੀਂ ਪਤਾ, ਮੈਂ ਸ਼ੰਭੂ ਵਾਲਿਆਂ ਨੂੰ ਮਾੜਾ ਨਹੀਂ ਕਹਿੰਦਾ, ਪਰ ਖਨੌਰੀ ਵਾਲਿਆਂ ਨੇ ਜਿਹੜਾ ਕੱਲ ਗੱਲ ਆਖੀ ਸੀ ਵੀ ਅਸੀਂ ਕਰਾਂਗੇ ਤੇ ਅਸੀਂ ਕੀਤਾ ਹੈ। ਹੁਣ ਉੱਥੇ ਵਾਹ ਨਹੀਂ ਚੱਲਦੀ, ਮਸ਼ੀਨਾਂ ਬਿਨਾਂ ਕੀ ਕਰੀਏ? ਅਸੀਂ ਨੇੜੇ ਲੱਗ ਜਾਂਦੇ ਹਾਂ, ਪੱਥਰਾਂ ਨੂੰ ਹੱਥਾਂ ਨਾਲ ਚੁੱਕ ਦਾਂਗੇ ਅਸੀਂ ਏਡੇ ਏਡਿਆਂ ਨੂੰ। ਮਸ਼ੀਨਾਂ ਆਂਦੇ ਨੇ, ਇਹ ਬਿਆਨ ਦੇ ਦਿੰਦੇ ਅਸੀਂ ਮਸ਼ੀਨਾਂ ਲੈ ਕੇ ਨਹੀਂ ਜਾਣੀਆਂ, ਬਿਨਾਂ ਮਸ਼ੀਨਾਂ ਤੋਂ ਕੀ ਹੈ ਦੱਸੋ ਹੁਣ। ਜੇ ਤਾਂ ਕਹਿੰਦਾ ਕੂਚ ਕਰਾਂਗੇ, ਆਖ ਦਿੱਤਾ ਕੂਚ ਕਰਾਂਗੇ, ਤੇ ਕੂਚ ਕਰਨ ਵਾਸਤੇ ਸਾਧਨ ਵੀ ਹੁੰਦੇ ਨੇ, ਜਰਨੈਲਾਂ ਦੀ ਡਿਊਟੀ ਬਣਦੀ ਹੈ, ਜਿੱਥੋਂ ਉੱਥੋਂ ਨਹੀਂ ਹੁੰਦਾ ਤੁਸੀਂ ਆਖੋ ਵੀ ਸੈਫੀ ਵਾਲਿਓ ਕਰੋ ਤਿਆਰੀ, ਲਓ ਮੈਂ ਕਰਦਾ, ਕਿਹੜੀ ਮਸ਼ੀਨ ਨਹੀਂ ਆਉਂਦੀ ਉਹ ਮਸ਼ੀਨ ਆਏਗੀ, ਕਿਹੜਾ ਬਖਤਰਬੰਦ ਟਰੈਕਟਰ ਨਹੀਂ ਆਉਂਦਾ ਉਹ ਆਏਗਾ। ਸਾਡੇ ਉੱਤੇ ਪਾਓ ਨਾ ਗੱਲ ਮਾੜੀ ਜੀ, ਛੱਡੋ ਵਿਲਾ ਪੁੱਤਰ, ਕਰੋ ਹਾਂ ਮਾੜਾ ਵੇਖੀਏ, ਤੁਹਾਨੂੰ ਬੜੀਆਂ ਤੇੜਾਂ ਮਾਰਦੇ ਹੋ ਤੁਸੀਂ, ਤੇ ਅਸੀਂ ਕਰਕੇ ਵਿਖਾਉਂਦੇ ਹਾਂ ਤੁਹਾਨੂੰ, ਅਸੀਂ ਕਰਕੇ ਵਿਖਾਉਂਦੇ ਹਾਂ, ਲੜ ਕੇ ਵਿਖਾਉਂਦੇ ਹਾਂ ਤੇ ਜਿੱਤ ਕੇ ਵਿਖਾਵਾਂਗੇ ਇਹਨਾਂ ਤੋਂ। ਤੇ ਇਹਨਾਂ ਖਾਲੀ ਹੱਥਾਂ ਨਾਲ ਕੋਈ ਅਸੀਂ ਉਹ ਨਹੀਂ ਕਰਦੇ ਵੀ ਹਿੰਸਾ ਨਹੀਂ ਕਰਦੇ, ਹਿੰਸਾ ਲਈ ਉਕਸਾਣਾ ਹੀ ਹਿੰਸਾ ਹੈ। ਸਾਡਾ ਰਾਹ ਬੰਦ ਕਰਕੇ ਸਾਨੂੰ ਹਿੰਸਾ ਲਈ ਉਕਸਾਇਆ ਕਿਹਨੇ ਆ? ਸਾਡਾ ਰਾਹ ਬੰਦ ਕੇ ਸਾਨੂੰ ਹਿੰਸਾ ਲਈ ਇਹਨਾਂ ਨੇ ਉਕਸਾਇਆ। ਅਸੀਂ ਤਾਂ ਸ਼ਾਂਤਮਈ ਜਾ ਰਹੇ ਸੀ, ਅਸੀਂ ਤਾਂ ਚੌਦਾਂ ਤਰੀਕ ਨੂੰ ਸ਼ਾਂਤਮਈ ਖੜੇ ਸੀ ਜਦੋਂ ਮੇਰੀ ਅੱਖ ਕੱਢੀ ਇਹਨਾਂ ਨੇ, ਅੱਜ ਵੀ ਸ਼ਾਂਤਮਈ ਤੇ ਗੋਲੇ ਚਲਾਉਣ ਲੱਗ ਗਏ। ਇਹ ਤਾਂ ਛੇੜਖਾਨੀ ਆਪ ਕਰਦੇ ਨੇ, ਉਹ ਤਾਂ ਮਸਤੇ ਹੋਏ ਨੇ ਪੂਰੀ ਤਰ੍ਹਾਂ। ਉਹ ਤਾਂ ਹੁਣ ਇਹ ਜਾਂ ਕਰੋ ਜਾਂ ਮਰੋ ਵਾਲਾ ਕੰਮ ਬਣ ਗਿਆ ਹੁਣ ਤੇ। ਹੁਣ ਮੁੰਡੇ ਮਰਾ ਕੇ ਇਹ ਕੰਮ ਨਹੀਂ ਬਣਨਾ। ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਕਿਰਪਾ ਕਰਕੇ ਖਨੌਰੀ ਬਾਰਡਰ ਦੇ ਸੁਨੇਹੇ ਲਾਓ ਜਿੱਥੋਂ ਜਿੱਥੋਂ ਲੱਗਦੇ ਨੇ, ਤੇ ਗਾਉਣ ਵਾਲਿਆਂ ਨੂੰ ਆਖੋ ਆਓ ਹਾਜ਼ਰੀ ਭਰੋ। ਅੱਛਾ, ਇੱਕ ਜ਼ਿੰਮੇਵਾਰੀ ਮੈਂ ਹੋਰ ਲੈਣਾ ਸੈਫੀ ਜਥੇਬੰਦੀ ਵੱਲੋਂ, ਇਹ ਜਿਹੜੇ ਦੋ ਸ਼ਹੀਦ ਹੋਏ ਨੇ ਇਹਨਾਂ ਦੇ ਨਾਂ ਦਾ ਨਿਸ਼ਾਨ ਅਸੀਂ ਸੈਫੀ ਵਾਲੇ ਲਾਵਾਂਗੇ ਇੱਥੇ ਇਸੇ ਬਾਰਡਰ ਤੇ। ਇਹਨਾਂ ਨੂੰ ਅਜਾਈਂ ਨਹੀਂ ਜਾਣ ਦਿੰਦੇ, ਇਹੀ ਤਾਂ ਸ਼ਹੀਦ ਨੇ। ਮੈਂ ਹੋਰਾਂ ਨੂੰ ਸ਼ਹੀਦ ਨਹੀਂ ਮੰਨਦਾ, ਦਿਲ ਦੇ ਦੌਰੇ ਪੈ ਕੇ ਮਰਿਆਂ ਨੂੰ ਮੈਂ ਤਾਂ ਸ਼ਹੀਦ ਮੰਨਿਆ ਹੀ ਨਹੀਂ ਕਦੀ, ਮੈਂ ਤਾਂ ਕੁਰਬਾਨ ਜਾਂ ਭੇਟ ਭੇਟ ਹੋਏ ਕਹਿੰਦਾ ਹੁੰਦਾ, ਇਹ ਤੋਂ ਵੱਧ ਮੈਂ ਕਦੀ ਇਹਨਾਂ ਲਈ ਸ਼ਬਦ ਨਹੀਂ ਵਰਤਿਆ। ਇਹਨਾਂ ਵੀ ਵਰਤਣਾ ਚਲੋ ਠੀਕ ਹੈ ਵੀ ਬਜ਼ੁਰਗ ਨੇ ਸਾਡੇ, ਕੋਈ ਸ਼ਰਾਬ ਪੀ ਕੇ ਕਿਤੇ ਪਹਿਲਾਂ ਉੱਥੇ ਡਿੱਗ ਪਿਆ ਨਾਲੇ 'ਚ, ਇਹੋ ਜਿਹੀਆਂ ਘਟਨਾਵਾਂ ਵੀ ਵਾਪਰੀਆਂ, ਮੈਂ ਕਹਿਣੀਆਂ ਨਹੀਂ ਚਾਹੁੰਦਾ, ਪਰ ਸ਼ਹੀਦ ਜਾਂ ਨਵਰੀਤ ਸਿੰਘ ਡਿਬਡਿਬਾ ਹੈ ਜਾਂ ਅੱਜ ਵਾਲੇ ਦੋ ਸ਼ਹੀਦ ਨੇ, ਇਹਨਾਂ ਨੂੰ ਮੈਂ ਸ਼ਹੀਦ ਕਹਾਂਗਾ। ਇਹਨਾਂ ਦਾ ਨਿਸ਼ਾਨ ਇੱਥੇ ਲੱਗੂਗਾ, ਜੇ ਸਮਾਂ ਕਿਤੇ ਇਜਾਜ਼ਤ ਦਿੱਤੀ ਤਾਂ ਨਵਰੀਤ ਸਿੰਘ ਦਾ ਵੀ ਉੱਥੇ ਨਿਸ਼ਾਨ ਲੱਗੂਗਾ। ਇਹਨਾਂ ਦਾ ਨਿਸ਼ਾਨ ਇੱਥੇ ਸੈਫੀ ਵਾਲੇ ਲਾਉਣਗੇ। ਸੰਘਰਸ਼ ਦਾ ਤਾਂ ਮੈਨੂੰ ਪਤਾ ਨਹੀਂ, ਪਰ ਇਹਨਾਂ ਦਾ ਨਿਸ਼ਾਨ ਲੱਗੂਗਾ ਦੋਵਾਂ ਸ਼ਹੀਦਾਂ ਦਾ, ਜਿਹੜੇ ਮੁੰਡੇ ਸ਼ਹੀਦ ਹੋਏ ਨੇ, ਅੱਗੇ ਹੋ ਕੇ ਸ਼ਹੀਦ ਹੋਏ ਨੇ, ਲੜ ਕੇ ਸ਼ਹੀਦ ਹੋਏ ਨੇ, ਦਲੇਰੀ ਨਾਲ ਸ਼ਹੀਦ ਹੋਏ ਨੇ, ਅੱਖਾਂ ਨਾਲ ਵੇਖਦੇ ਰਹੇ ਹਾਂ, ਸਭ ਤੋਂ ਅੱਗੇ ਖੜੇ ਸਨ ਤੇ ਲਲਕਾਰਦੇ ਸਨ ਉਹਨਾਂ ਨੂੰ, ਤੇ ਉਹਨਾਂ ਨੇ ਖਿੱਚ ਕੇ ਇਹਨਾਂ ਨੂੰ ਮਾਰਿਆ। ਤੇ ਹੁਣ ਇਹੀ ਹੈ ਭਰਾਵੋ, ਜਿਵੇਂ ਵੀ ਜੇ ਹੁੰਦਾ ਜੇ ਪ੍ਰਚਾਰ ਕਰੋ, ਤੁਸੀਂ ਬਾਹਰ ਬੈਠੇ ਹੋ, ਬਾਹਰ ਵਾਲੇ ਖਾਸ ਕਰਕੇ ਬਾਹਰਲੇ ਪੇਜਾਂ ਦੇ ਪਾਓ, ਸਾਡੇ ਦਾ ਨਾ ਤਾਂ ਲਾਈਵ ਚੱਲਣ ਦਿੰਦੇ, ਨਾ ਸਾਡੇ ਪੇਜ ਚੱਲਣ ਦਿੰਦੇ, ਨਾ ਸਾਡਾ ਕੋਈ ਪ੍ਰਚਾਰ ਹੈ ਇੱਥੇ, ਨਾ ਸਾਡੇ ਕੋਈ ਖਬਰ ਲਾਉਂਦੇ ਨੇ। ਉੱਥੇ ਕਹੀ ਜਾਂਦੇ ਨੇ ਖਨੌਰੀ ਬਾਰਡਰ ਤੇ ਅੱਥਰੂ ਗੈਸ ਦੇ ਗੋਲੇ ਚੱਲੇ ਨੇ। ਕੌਣ ਕਹਿੰਦਾ ਅੱਥਰੂ ਗੈਸ ਦੇ ਗੋਲੇ ਚੱਲੇ ਨੇ? ਪੈਲੈਂਟਾਈਨ ਬੰਬ ਚੱਲਦੇ ਨੇ, ਪੂਰੀ ਧਮਕ ਪੈਂਦੀ ਏ, ਪੂਰੀ ਅੱਗ ਨਿਕਲਦੀ ਏ ਤੇ ਪੂਰੇ ਉਹਦੇ ਵਿੱਚੋਂ ਸਿੱਕਾ ਜਿਹੜਾ ਹੁੰਦਾ ਪਲਾਸਟਿਕ ਦਾ ਨਿਕਲ ਕੇ ਵੱਜਦਾ।
ਤੇ ਕਈਆਂ ਦੇ ਹੱਥ ਪਾਟੇ, ਕਈ ਦੇ ਲੱਤਾਂ ਪਾਟੀਆਂ, ਪਤਾ ਨਹੀਂ ਕਿੰਨੂੰ। ਕਈ ਬੰਦੇ ਤਾਂ ਆਪਣਾ ਦੱਸਦੇ ਹੀ ਨਹੀਂ ਵੀ ਸੱਟਾਂ ਖਾ ਕੇ ਘਰ ਨੂੰ ਤੁਰ ਜਾਂਦੇ ਨੇ। ਕਈ ਬੰਦੇ ਹਸਪਤਾਲ ਜਾਂਦੇ ਨੇ, ਚੋਰੀ ਇਲਾਜ ਕਰਾ ਲੈਂਦੇ ਨੇ। ਕਈ ਬੰਦੇ ਘਰੇ ਉਹ ਚੋਰੀ ਆਏ ਹੁੰਦੇ ਨੇ ਤੇ ਪਤਾ ਨਹੀਂ ਕਿੰਨੇ ਕੁ ਫੱਟੜ ਹੁੰਦੇ ਨੇ ਰੋਜ਼। ਤੇ ਬੜਾ ਲੜਦੇ ਨੇ, ਬੜਾ ਹੀ ਲੜਦੇ ਨੇ, ਨਜ਼ਾਰਾ ਬੱਝਾ ਪਿਆ ਜਿਵੇਂ ਜੰਗ ਲੱਗਾ ਹੁੰਦਾ ਨਾ। ਤੇ ਮੈਂ ਕਹਿੰਦਾ ਮੈਂ ਕਮਾਲ ਕਰ ਦਿੱਤੀ ਮੁੰਡਿਆਂ ਨੇ, ਕਮਾਲ। ਖਨੌਰੀ ਬਾਰਡਰ ਤੇ ਮੈਂ ਜਿੱਦਣ ਦਾ ਵੇਖਣ ਡਿਆ ਨਾ ਯਾਰ, ਖਾਲੀ ਹੱਥੀ ਤੇ ਬੰਦੂਕ ਦੀ ਲੜਾਈ ਵੇਖੋ, ਖਾਲੀ ਹੱਥੀ ਜਾ ਕੇ ਬੰਦੂਕ ਵਾਲਿਆਂ ਨੂੰ ਪੈਣਾ ਵੇਖੋ, ਬੰਬ ਵਾਲਿਆਂ ਨੂੰ ਪੈਣਾ, ਡਾਂਗਾਂ ਵਾਲਿਆਂ ਨੂੰ ਪੈਣਾ ਅੱਗੋਂ, ਤੇ ਉਹਨਾਂ ਦੇ ਸ਼ਸਤਰ, ਹਥਿਆਰ, ਟੋਪੇ, ਉਹਨਾਂ ਦੀਆਂ ਢਾਲਾਂ ਖੋਹ ਲਿਆਉਣੀਆਂ। ਇਹ ਜਿਹੜੀਆਂ ਗੱਲਾਂ ਮੈਂ ਇਤਿਹਾਸ 'ਚ ਕਿਤੇ ਪੜ੍ਹੀਆਂ ਸਨ ਤੇ ਹੁਣ ਮੈਂ ਅੱਖਾਂ ਨਾਲ ਵੇਖੀਆਂ ਨੇ, ਤਾਂ ਮੈਂ ਇਤਿਹਾਸ ਨੂੰ ਐਂ ਲੱਗਦਾ ਵੀ ਯਾਰ ਸੱਚ ਸੱਚ ਹੀ ਤਾਂ ਸੀ, ਤੂੰ ਮੰਨਦਾ ਤਾਂ ਸੀ, ਪਰ ਹੁਣ ਤਾਂ ਤੂੰ ਮੰਨੇਗਾ ਤੇ ਕੀ ਕਰੇਗਾ, ਮੰਨੇਗਾ ਨਾ ਤੇ ਕੀ ਕਰੇਗਾ, ਤਾਂ ਲੋਕ ਵੀ ਮੰਨਣਗੇ। ਚਲੋ ਮੈਂ ਤਾਂ ਮੰਨਦਾ ਹੀ ਹਾਂ ਸ਼ੁਰੂ ਤੋਂ ਇਤਿਹਾਸ ਸੱਚਾ ਸਾਡਾ, ਤੇ ਆਹ ਅੱਖਾਂ ਨਾਲ ਵੇਖ ਲਿਆ ਨਾ ਜਦੋਂ ਇਹ ਇਹ ਕਿਹੜੇ ਇਹ ਕਿਹੜੇ ਅੰਮ੍ਰਿਤਧਾਰੀ ਗੁਰਸਿੱਖ ਨੇ, ਇਹ ਤਾਂ ਆਮ ਮੁੰਡੇ ਨੇ ਜੱਟਾਂ ਦੇ, ਇਹਦੇ ਆਮ ਕਿਸਾਨ ਨੇ। ਜੇ ਇਹ ਇੰਨਾ ਕਰ ਸਕਦੇ ਨੇ, ਜਿਨ੍ਹਾਂ ਨੇ ਖੱਡੇ ਬਾਟੇ ਦਾ ਅੰਮ੍ਰਿਤ ਛਕਿਆ, ਜਿਨ੍ਹਾਂ ਨੇ ਘਰ ਛੱਡੇ ਹੋਏ ਸਨ, ਉਹਨਾਂ ਨੇ ਤਾਂ ਬੜਾ ਕੁਝ ਕੀਤਾ ਹੋਏਗਾ। ਸੋ ਸਾਰਿਆਂ ਨੂੰ ਬੇਨਤੀ ਹੈ ਬਾਹਰ ਵਾਲੇ ਮੁੰਡਿਆਂ ਨੂੰ ਵੀ ਜਿਹੜੀ ਇਹ ਜਿਹੜੀ ਗੱਲ ਹੋਈ ਹੈ, ਅੱਜ ਦੋ ਸ਼ਹੀਦ ਹੋਏ ਨੇ, ਇਸ ਚੀਜ਼ ਨੂੰ ਜਿੰਨਾ ਪ੍ਰਚਾਰਿਆ ਜਾਂਦਾ ਪ੍ਰਚਾਰੋ। ਬਹੁਤ ਜ਼ੁਲਮ ਹੋ ਰਿਹਾ ਹੈ, ਬਿਲਕੁਲ ਲਾ ਲਓ ਵੀ ਫਿਰਕਾ ਪ੍ਰਸਤ ਜਮਾਤ ਤੇ ਉਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ ਨੇ ਤੇ ਬਜ਼ੁਰਗਾਂ ਨੂੰ ਟਰਾਲੀਆਂ 'ਚ ਕੁੱਟਿਆ ਹੈ, ਗੱਡੀਆਂ ਭੰਨੀਆਂ ਨੇ, ਉਹਨਾਂ ਦੇ ਬੋਨਟ ਖੋਲ ਕੇ ਤਾਰਾਂ ਪੱਟ ਕੇ ਹੋਰ ਕਈ ਚੀਜ਼ਾਂ ਨੂੰ ਅੱਗਾਂ ਵੀ ਲਾਈਆਂ ਨੇ। ਤੇ ਵਾਹ ਨਹੀਂ ਚੱਲਦੀ ਬਾਈ ਜੀ, ਡਾਂਗ ਦੀ ਗੋਲੀ ਦੀ ਕੋਈ ਲੜਾਈ ਨਹੀਂ, ਡਾਂਗ ਦੀ ਬੰਬਾਂ ਦੀ ਕੋਈ ਲੜਾਈ ਨਹੀਂ, ਡਾਂਗ ਦੀ ਤੇ ਅੱਥਰੂ ਗੈਸਾਂ ਦੀ ਕੋਈ ਲੜਾਈ ਨਹੀਂ ਹੈਗੀ। ਇਹਦੇ ਨਾਲ ਨਹੀਂ, ਅੱਥਰੂ ਗੈਸ ਨਾਲ ਵੀ ਲੜ ਲਾਂਗੇ। ਜਿਹੜਾ ਬੰਬ ਚਲਾਉਂਦੇ ਨਾ ਪੈਲੈਂਟਾਈਨ ਬੰਬ ਤੇ ਸਿੱਧੀਆਂ ਬਾਰਾਂ ਬੋਰ ਦੇ ਫਾਇਰ ਤੇ ਸਿੱਧੇ ਪੱਕੇ ਦੇ ਫਾਇਰ, ਇਨਸਾਸ ਦੇ ਫਾਇਰ ਹੁੰਦੇ ਨੇ ਜਿਹੜੇ, ਉਹਦੇ ਨਾਲ ਆਪਾਂ ਕਿਵੇਂ ਲੜਾਂਗੇ? ਸੋ ਸਾਨੂੰ ਬਖਤਰਬੰਦ ਟਰੈਕਟਰ ਬਣਾਉਣੇ ਚਾਹੀਦੇ ਨੇ, ਸਾਨੂੰ ਆਪਣੀਆਂ ਮਸ਼ੀਨਾਂ ਬਖਤਰਬੰਦ ਕਰਨੀਆਂ ਚਾਹੀਦੀਆਂ ਨੇ, ਸਾਨੂੰ ਵੱਡੇ ਟਰਾਲੇ ਬਖਤਰਬੰਦ ਕਰਕੇ ਭਰ ਕੇ ਬੰਦੇ ਨੇੜੇ ਲੈਣੇ ਚਾਹੀਦੇ ਨੇ। ਸਾਨੂੰ ਕਈ ਤਰੀਕਿਆਂ ਨਾਲ ਉਹਨਾਂ ਨਾਲ ਫਿਰ ਹੁਣ ਕੋਈ ਹੋਰ ਹੀਲਾ ਨਹੀਂ ਰਹਿ ਗਿਆ। ਅਸੀਂ ਹਿੰਸਾ ਨਹੀਂ ਕੀਤਾ, ਸਾਨੂੰ ਹਿੰਸਾ ਵਾਸਤੇ ਉਕਸਾਇਆ ਗਿਆ ਹੈ, ਸਾਡਾ ਰਾਹ ਬੰਦ ਕੀਤਾ ਗਿਆ ਹੈ, ਸਾਨੂੰ ਭੜਕਾਇਆ ਜਾ ਰਿਹਾ ਹੈ, ਸਾਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ। ਇਸ ਕਰਕੇ ਸਾਡੀ ਰੋਟੀ ਨੂੰ ਚੁੱਕਿਆ ਜਾ ਰਿਹਾ ਅੱਗੋਂ, ਸਾਡੇ ਬੱਚਿਆਂ ਦਾ ਭਵਿੱਖ ਮਾਰਿਆ ਜਾ ਰਿਹਾ। ਇਸ ਕਰਕੇ ਅਸੀਂ ਲੜ ਰਹੇ ਹਾਂ। ਅਸੀਂ ਕੋਈ ਸਾਨੂੰ ਸ਼ੌਂਕ ਨਹੀਂ ਹੈਗਾ ਵੀ ਅਸੀਂ ਆ ਕੇ ਇੱਥੇ ਸੱਟਾਂ ਖਾਈਏ, ਮੁੰਡੇ ਮਰਾਈਏ, ਇਕੱਲਾ ਇਕੱਲਾ ਮੁੰਡਾ ਮਾਵਾਂ ਦਾ। ਸੋ ਇਸ ਗੱਲ ਦਾ ਜਿੰਨਾ ਪ੍ਰਚਾਰ ਹੋ ਸਕਦਾ ਹੈ ਪ੍ਰਚਾਰ ਕਰੋ, ਤੇ ਬਹੁਤ ਨੁਕਸਾਨ ਹੋ ਰਿਹਾ ਹੈ ਤੇ ਹੋਰ ਮੁੰਡੇ ਨਾ ਮਰਾਓ। ਤੇ ਅੱਜ ਮੇਰੇ ਖਿਆਲ 'ਚ ਦੋ ਭੈਣਾਂ ਦਾ ਕਿ ਤਿੰਨ ਭੈਣਾਂ ਦਾ ਭਰਾ ਸੀ ਉਹ ਮੁੰਡਾ ਜਿਹੜਾ ਸ਼ਹੀਦ ਹੋਇਆ, ਉਹਦੇ ਸਿਰ 'ਚ ਗੋਲੀ ਲੰਘੀ ਏ। ਉਹ ਬੜਾ ਦਲੇਰ ਸੀ, ਉਹਦੇ ਨਾਂ ਦਾ ਨਿਸ਼ਾਨ ਸੈਫੀ ਉੱਥੇ ਲਾਵੇਗੀ। ਨੀਲਾ ਨਿਸ਼ਾਨ ਸ਼ਹੀਦਾਂ ਦਾ ਲੱਗਦਾ ਹੈ ਤੇ ਲੱਗਦਾ ਹੁੰਦਾ ਤੇ ਲੱਗਦਾ ਰਹੇਗਾ। ਅਸੀਂ ਜ਼ਬਾਨ ਕਰਨੇ ਆ ਜਿੰਨੇ ਜੋਗੇ ਹੈਗੇ ਆ, ਸਤਿਗੁਰ ਸਾਡੀ ਜ਼ਬਾਨ ਨੂੰ ਫੁੱਲ ਪਾਏ, ਅਸੀਂ ਉਹਨਾਂ ਦੀ ਕੁਰਬਾਨੀ ਨਹੀਂ ਜਾਣ ਦਿਆਂਗੇ। ਇਹ ਤੀਜਾ ਸ਼ਹੀਦ ਹੈ ਮੇਰੀ ਨਿਗਾਹ ਅੱਗੇ। ਪਹਿਲਾ ਸ਼ਹੀਦ ਨਵਰੀਤ ਸਿੰਘ ਡਿਬਡਿਬਾ ਤੇ ਦੋ ਸ਼ਹੀਦ ਆ ਹੋਰ, ਦੂਜੇ ਸਾਰੇ ਕੁਰਬਾਨ ਮੰਨਦਾ ਮੈਂ, ਉਹਨਾਂ ਨੂੰ ਸ਼ਹੀਦ ਨਹੀਂ ਮੰਨਦਾ, ਕਿਉਂਕਿ ਉਹ ਉਹਨਾਂ ਦਾ ਮਰਨ ਦੇ ਕਾਰਨ ਕੁਝ ਹੋਰ ਨੇ, ਇਹ ਇਹਨਾਂ ਦੇ ਮਰਨ ਦੇ ਕਾਰਨ ਸਾਹਵੇਂ ਮੱਥੇ ਜੂਝ ਕੇ ਲੜ ਕੇ ਮਰਨਾ ਜਿਹੜਾ ਉਹ ਸ਼ਹੀਦ ਹੁੰਦਾ, ਉਹਨੂੰ ਸ਼ਹੀਦ ਮੰਨਿਆ ਜਾਂਦਾ।
ਸੋ ਹੁਣ ਮੈਂ ਤੁਸੀਂ ਦੱਸੋ, ਜੇ ਕੋਈ ਗੱਲ ਕਰਨੀ ਕਿਸੇ ਨੇ ਕਰ ਸਕਦਾ ਹੈ, ਨਹੀਂ ਤੇ ਮੈਂ ਜਾਵਾਂ। ਅੱਜ ਦੀ ਖਬਰ ਤੁਹਾਨੂੰ ਦੇ ਦਿੱਤੀ ਏ। ਇੱਥੋਂ ਤੱਕ ਕਿ ਤਿੰਨ ਲੜਾਕੂ ਜਹਾਜ਼ ਬਹੁਤ ਨੀਵੇਂ ਉੱਤੋਂ ਸਿਰਾਂ ਤੇ ਉੱਡਦੇ ਰਹੇ ਨੇ। ਤਿੰਨ ਲੜਾਕੂ ਜਹਾਜ਼ ਦਾਬਾ ਬਣਾਉਣ ਵਾਸਤੇ ਬਹੁਤ ਨੀਵੇਂ ਉੱਡਦੇ ਰਹੇ ਨੇ, ਪਰ ਲੋਕਾਂ ਨੇ ਆਪਣੇ ਹੌਸਲੇ ਨਹੀਂ ਛੱਡੇ, ਪਰਾਲੀ ਨਾਲ ਲੜੇ ਨੇ। ਪਰਾਲੀ ਦੀ ਅੱਗ ਬਾਲ ਕੇ ਤੇ ਉਹਦੇ ਉੱਤੇ ਮਿਰਚਾਂ ਸੁੱਟ ਕੇ ਉਹਨਾਂ ਦੇ ਅੱਖਾਂ 'ਚ ਮਤਲਬ ਨੱਕ 'ਚ ਦਮ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਉਹਨਾਂ ਨੂੰ ਮੋਰਚਿਆਂ ਤੋਂ। ਤੇ ਇਸ ਤੋਂ ਵੱਧ ਹੁਣ ਅਸੀਂ ਕੀ ਕਰ ਸਕਦੇ? ਪੰਜਾਬ ਹੀ ਹੁੰਦਾ ਪੰਜਾਬ, ਤੇ ਇਹ ਇਹ ਕੋਈ ਅਰੁਣਾਚਲ ਪ੍ਰਦੇਸ਼ ਨਹੀਂ। ਉਹਨਾਂ ਆਖਣ ਡਏ ਹਨ ਫੌਜੀ, ਅਸੀਂ ਅਰੁਣਾਚਲ ਪ੍ਰਦੇਸ਼ 'ਚ ਦੋ ਬੰਬ ਮਾਰੇ ਸਨ, ਆਂਹਦੇ ਸਾਰੀ ਭੀੜ ਅਸੀਂ ਖਿੰਡਾਤੀ ਸੀ, ਬੜਾ ਵੱਡਾ ਅੰਦੋਲਨ ਸੀ, ਕਹਿੰਦਾ ਇਹ ਟਿਕਦੇ ਨਹੀਂ ਪਏ। ਮੈਂ ਕਿਹਾ ਜਿੰਨੇ ਮਾਰੋਗੇ ਨਾ, ਇਹ ਉਹ ਕੀੜੇ ਨੇ, ਜਿੱਧਰੋਂ ਟੋਕੋਗੇ ਉੱਧਰ ਨੂੰ ਜਾਣਗੇ। ਜੇ ਪਿਆਰ ਨਾਲ ਕਦੇ ਕਰ ਲਓ ਹੈਂਡਲ ਠੀਕ ਹੈ, ਨਹੀਂ ਤੇ ਇਹਦਾ ਕੰਮ ਵੱਧਦਾ ਹੀ ਜਾਣਾ ਜੀ। ਇਹਦਾ ਜਿੰਨੇ ਮਾਰੋਗੇ ਨਾ, ਉਨਾ ਹੀ ਕੰਮ ਵਿਗੜਨਾ, ਉਨਾ ਹੀ ਕੰਮ ਵਿਗੜਨਾ। ਸੋ ਵੀਰੋ, ਇੰਨੀ ਕੁ ਗੱਲ ਸੀ। ਜੇ ਕੋਈ ਨਹੀਂ, ਹੱਦ ਟੱਪ ਗਈ ਹੈ, ਬਹੁਤ ਜ਼ਿਆਦਾ ਜ਼ੁਲਮ ਹੈ ਬਾਈ, ਬਹੁਤ ਜ਼ਿਆਦਾ ਜ਼ੁਲਮ ਹੈ ਇਹਦਾ, ਇਹ ਤੋਂ ਵੱਧ ਜ਼ੁਲਮ ਕੋਈ ਨਹੀਂ ਹੈਗਾ। ਤੇ ਹੁਣ ਮੈਂ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲੈਣੀ ਚਾਹੁੰਦਾ। ਮੈਨੂੰ ਗੱਲ ਕਰਨ ਦਾ ਹਿਸਾਬ ਨਹੀਂ ਇਹ ਜਿਵੇਂ ਕਰਨੀ ਚਾਹੀਦੀ ਹੈ, ਪੂਰੇ ਤਰੀਕੇ ਦੇ ਨਾਲ ਮੈਨੂੰ ਕਰਨੀ ਨਹੀਂ ਆਉਂਦੀ, ਪਰ ਮੈਂ ਖਬਰ ਤੁਹਾਨੂੰ ਦੇ ਦਿੰਦਾ ਵਾਂ ਜਿੰਨੀ ਕੁ ਅੱਜ ਮੈਂ ਅੱਖਾਂ ਨਾਲ ਵੇਖ ਕੇ ਆਇਆ ਵਾਂ। ਤੇ ਮੈਂ ਮੁੰਡਿਆਂ ਨੂੰ ਪਿਛਾਂ ਮੋੜਿਆ ਫਿਰ ਜਦੋਂ ਵਾਹਵਾ ਜੰਗ ਖਲਾਸ ਹੋ ਗਈ, ਜਦੋਂ ਸ਼ਾਮ ਦਾ ਟਾਈਮ ਹੋ ਗਿਆ, ਮੈਂ ਕਿਹਾ ਆ ਜਾਓ ਪਿਛਾਂ, ਅਗਾਂਹ ਨਾ ਜਾਓ ਫੌਜੀਆਂ ਕੋਲ। ਜਦੋਂ ਉਹਨਾਂ ਨੂੰ ਉਹ ਦੂਜਿਆਂ ਦੇ ਤੇ ਲੜ ਪੈਂਦੇ, ਜੇ ਕੋਈ ਹੋਰ ਆਵਾਜ਼ ਮਾਰਦਾ ਤਾਂ ਲੜ ਪੈਂਦੇ ਨੇ, ਕਹਿੰਦੇ ਤੂੰ ਬੰਦਾ ਹੀ ਉਹਨਾਂ ਦਾ, ਸਾਨੂੰ ਮੋੜਨਾ। ਤੇ ਮੈਂ ਆਵਾਜ਼ ਮਾਰੀ ਤਾਂ ਉਹ ਮੰਨ ਗਏ, ਫਿਰ ਪਿਛਾਂ ਨੂੰ ਮੁੜ ਆਏ। ਸੈਫੀ ਵਾਲੇ ਅੱਗੇ ਸਨ ਸਭ ਤੋਂ ਝੰਡੇ ਲੈ ਕੇ, ਸੈਫੀ ਵਾਲਿਆਂ ਨੂੰ ਆਵਾਜ਼ ਮਾਰੀ, ਉਹ ਆਏ, ਉਹਨਾਂ ਨੂੰ ਪਿਛਾਂ ਨੂੰ ਮੋੜ ਲਿਆ ਵੀ ਆ ਜਾਓ ਹੁਣ ਫੌਜੀ ਫੌਜੀ ਪਿਛਾਂ ਨੂੰ ਤੁਰ ਪਏ ਨੇ। ਫੌਜੀ ਵੀ ਫਿਰ ਜਦੋਂ ਵੇਖਿਆ ਉਹਨਾਂ ਨੇ ਵੀ ਮੁੰਡੇ ਪਿਛਾਂ ਮੁੜ ਗਏ ਨੇ, ਫੌਜੀ ਵੀ ਪਿਛਾਂ ਨੂੰ ਮੁੜ ਗਏ। ਮੈਂ ਉਹ ਵੇਖ ਲਓ ਵੀ ਮੁੜ ਗਏ ਨੇ, ਤੁਸੀਂ ਮੁੜਿਓ ਹੁਣ। ਤੇ ਉਹ ਫਿਰ ਮੈਨੂੰ ਆ ਕੇ ਆਂਦੇ ਵੀ ਇਹ ਸਾਨੂੰ ਰੋਕਦਾ ਪਿਆ ਸਵੇਰ ਦਾ ਮੁੰਡਾ। ਮੈਂ ਕਿਹਾ ਵੀ ਇਹ ਰੋਕਦਾ ਨਹੀਂ, ਇਹ ਤੈਨੂੰ ਉਕਸਾ ਨਹੀਂ ਰਿਹਾ, ਅਸਲ 'ਚ ਇਹ ਤੁਹਾਨੂੰ ਰੋਕ ਰਿਹਾ ਵੀ ਨੇੜੇ ਜਾਓਗੇ ਤੇ ਸੱਟ ਖਾਓਗੇ, ਕੋਈ ਫਾਇਦਾ ਕੋਈ ਨਹੀਂ। ਉਹਨਾਂ ਕੋਲ ਦੂਰ ਪੰਜ ਸੌ ਮੀਟਰ, ਤਿੰਨ ਸੌ ਮੀਟਰ, ਚਾਰ ਸੌ ਮੀਟਰ, ਪੰਜ ਸੌ ਮੀਟਰ ਤੱਕ ਉਹਨਾਂ ਦੀ ਮਾਰ ਏ, ਉਹਨਾਂ ਦੀ ਜਿਹੜੇ ਉਹਨਾਂ ਕੋਲ ਵੈਲੈਂਟਾਈਨ ਬੰਬ ਨੇ ਉਹਨਾਂ ਦੀ ਮਾਰ ਏ। ਬੰਦੂਕ ਦੀ ਮਾਰ ਤਾਂ ਕਿਲੋਮੀਟਰ ਤੱਕ ਹੁੰਦੀ ਹੋਈ ਹੈ ਆਮ ਪੱਕੀ ਪੱਕੀ ਬੰਦੂਕ ਦੀ। ਬਾਰਾਂ ਬੋਰ ਦੀ ਮਾਰ ਵੀ ਦੋ ਸੌ ਤਿੰਨ ਸੌ ਮੀਟਰ ਤੱਕ ਹੁੰਦੀ ਹੈ। ਸੋ ਮੈਂ ਕਿਹਾ ਪਿੱਛੇ ਰਹੋ, ਤੇ ਫਿਰ ਮੁੰਡੇ ਮੁੜ ਆਏ ਸਨ। ਉਸ ਤੋਂ ਬਾਅਦ ਜੰਗ ਇੱਕ ਤਰ੍ਹਾਂ ਅੱਜ ਖਲਾਸ ਹੋ ਗਿਆ। ਉਸ ਤੋਂ ਬਾਅਦ ਵੇਖੋ ਹੁਣ ਜਿਵੇਂ ਅੱਗੋਂ ਕਾਲ ਦੇਣ ਗਿਆ ਸੀ, ਉਹਨਾਂ ਦੀ ਮਤਲਬ ਮਤਲਬ ਕਹਿਣੇ ਤੋਂ ਬਾਹਰ ਇੱਕ ਇੰਚ ਨਹੀਂ ਚੱਲਾਂਗੇ, ਪਰ ਰਣਨੀਤੀ ਕੋਈ ਨਹੀਂ ਹੈਗੀ। ਮਸ਼ੀਨਾਂ ਨਹੀਂ ਅਸੀਂ ਲੈ ਕੇ ਜਾਵਾਂਗੇ ਜੀ, ਅਸੀਂ ਟਰੈਕਟਰ ਨਹੀਂ ਲੈ ਕੇ ਜਾਵਾਂਗੇ, ਅਸੀਂ ਮੁੰਡੇ ਮਰਾਵਾਂਗੇ, ਇਹ ਕਹਿਣਾ ਚਾਹੁੰਦੇ ਹੋ ਤੁਸੀਂ? ਕਿੰਨੇ ਕੁ ਮਰਾਉਣੇ ਨੇ ਬਾਈ? ਆਪਣੀ ਰਣਨੀਤੀ ਨੂੰ ਚੇਂਜ ਕਰੋ, ਕਿਸਾਨ ਆਗੂਆਂ ਦੇ ਦਬਾਅ ਪਾਓ ਵੀ ਆਪਣੀ ਰਣਨੀਤੀ ਚੇਂਜ ਕਰੋ। ਜੇ ਕਰਨਾ ਕੁਛ, ਮਸ਼ੀਨਾਂ ਬਖਤਰਬੰਦ ਕਰੋ, ਟਰੈਕਟਰ ਬਖਤਰਬੰਦ ਕਰੋ, ਸਵੇਰੇ ਭੰਨ ਦਿਆਂਗੇ, ਨਹੀਂ ਤੇ ਫਿਰ ਸਾਨੂੰ ਇਜਾਜ਼ਤ ਦਿਓ ਵੀ ਸੈਫੀ ਵਾਲਿਓ ਲਓ ਤੁਸੀਂ ਤੀੜਾਂ ਮਾਰ ਦਿਓ, ਬਹੁਤ ਫੁਕਰੀਆਂ ਮਾਰ ਦਿਓ, ਲਓ ਤੁਸੀਂ ਕਰੋ। ਤੇ ਜਿੰਨਾ ਕੁ ਮੈਂ ਹੋਇਆ ਨਾ, ਜਿੰਨੇ ਕੁ ਜੋਗਾ ਮੈਂ ਆਪਣੇ ਮੁੰਡਿਆਂ ਨਾਲ ਕਰਕੇ ਸੰਪਰਕ, ਸੈਫੀ ਵਾਲਿਆਂ ਨਾਲ ਕਰਕੇ ਖਰਚਾ ਤੇ ਮੈਂ ਕਰਦਾ, ਫਿਰ ਵੇਖਿਓ ਫਿਰ ਇੱਕ ਦਿਨ ਤਮਾਸ਼ਾ ਲੱਗਦਾ। ਤੇ ਜੇ ਨਾ ਧੱਕੇ ਤਾਂ ਫਿਰ ਉੱਥੇ ਹੀ ਰਵਾਂਗੇ ਅਸੀਂ, ਫਿਰ ਆਉਂਦੇ ਅਸੀਂ ਨਹੀਂ। ਇਹ ਗੱਲ ਮੈਂ ਤੁਹਾਨੂੰ ਅੱਜ।